ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਹਾਂ ਰਣਜੀਤ ਸਿੰਘ ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ। ਸਾਥੀਓ, ਅੱਜ ਮੈਂ ਮਖੂ ਆਇਆ ਸੀਗਾ ਕੰਮ ਤੇ, ਤੇ ਇੱਥੇ ਮੈਂ ਇੱਕ ਬੋਰਡ ਵੇਖਿਆ, ਬੋਰਡ ਦੇ ਉੱਪਰ ਗੁਰਦੁਆਰਾ ਪਾਤਸ਼ਾਹੀ ਛੇਵੀਂ, ਤੇ ਮਨ ਚ ਆਇਆ ਕਿ ਟਾਈਮ ਆਪਣੇ ਕੋਲ ਕਾਫੀ ਹੈਗਾ, ਨਾਲੇ ਵੈਸੇ ਵੀ ਆਪਾਂ ਕੋਈ ਵੀਡੀਓ ਨਵੀਂ ਪਾਈ ਨੂੰ ਕਾਫੀ ਦਿਨ ਹੋ ਗਏ ਸੀ। ਤੇ ਸੋ ਬੋਰਡ ਦੇ ਉੱਤੇ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਜੀ, ਗੁਰਦੁਆਰਾ ਠੱਠਾ ਸਾਹਿਬ, ਇਹ ਜੀ ਮਖੂ ਤੋਂ ਗਿਆਰਾਂ ਕਿਲੋਮੀਟਰ ਇੱਕ ਸਾਈਡ ਤੇ ਪੈਂਦਾ ਹੈ। ਇੱਧਰ ਜਿਹੜਾ ਸਾਹਮਣੇ ਹੈ ਜੀਰੇ ਨੂੰ ਰੋਡ ਜਾ ਰਿਹਾ ਤੇ ਇੱਧਰਲੀ ਸਾਈਡ ਤੇ ਮਖੂ ਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਠੱਠਾ ਸਾਹਿਬ ਤੇ ਚੱਲ ਕੇ ਕਰਦੇ ਹਾਂ ਦਰਸ਼ਨ ਤੇ ਜਾਣਦੇ ਹਾਂ ਉਸਦੇ ਇਤਿਹਾਸ ਦੇ ਬਾਰੇ। ਟਾਈਮ ਆਪਣੇ ਕੋਲ ਹੈਗਾ ਸੀਗਾ, ਚਲੋ ਮੈਂ ਕਿਹਾ ਇੱਧਰ ਹੀ ਵੀਡੀਓ ਬਣਾ ਲਈ ਜਾਵੇ। ਮਖੂ ਤੋਂ ਜੀਰੇ ਨੂੰ ਜਾਂਦੇ ਆਇਆ ਤਾਂ ਆਪਾਂ ਮਖੂ ਕ੍ਰੋਸ ਕਰਦੇ ਹਾਂ, ਉਸ ਤੋਂ ਬਾਅਦ ਨਾਲ ਹੀ ਸੱਜੇ ਹੱਥ ਸੜਕ ਮੁੜ ਜਾਂਦੀ ਹੈ। ਬਸ ਉਸ ਸੜਕ ਦੇ ਹਿਸਾਬ ਦੇ ਨਾਲ ਹੀ ਆਪਾਂ ਤੁਰੇ ਜਾਣਾ ਹੈ। ਬਹੁਤ ਇਤਿਹਾਸਿਕ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ, ਪਤਾ ਨਹੀਂ ਕਦੋਂ ਆਇਆ ਜਾਣਾ ਕਿ ਨਹੀਂ ਆਇਆ ਜਾਣਾ। ਬਾਬਾ ਇੱਕ ਆਪਾਂ ਨੂੰ ਹੱਥ ਦੇਣ ਡਿਆ ਜੀ। ਹਾਂਜੀ ਬਾਬਾ ਜੀ। ਇੱਥੋਂ ਬਾਪੂ ਜੀ ਸਿੱਧਾ ਐ ਨੂੰ ਖੱਬੇ ਹੱਥ।
ਬਸ ਇਹ ਮੈਂ ਤੁਹਾਨੂੰ ਦੱਸਦਾ, ਇਹੋ ਹੀ ਸੜਕ ਬਸ ਇੱਥੇ ਸਿੱਧੇ ਤੁਰੇ, ਕੱਚੀ ਲੀਕ ਸੜਕ ਚ।
ਠੀਕ ਹੈ ਜੀ, ਠੀਕ ਜੀ ਜੀ ਜੀ। ਤੁਸੀਂ ਚੱਲਣਾ ਨਾਲ ਹੀ ਹੈ ਜੀ ਨਾ ਗਾਂਹ ਤੱਕ?
ਨਹੀਂ, ਮੈਂ ਇੱਥੇ ਪਿੰਡ ਉਤਰ ਜਾਣਾ।
ਐਸੇ ਪਿੰਡ ਉੱਤਰ ਜਾਣਾ, ਚਲੋ ਕੋਈ ਗੱਲ ਨਹੀਂ।
ਆਹਾ ਸੜਕ ਬਸ ਇਹੋ ਹੀ ਤੁਰੇ, ਤੇ ਵਾਲ ਵੀ ਕੋਈ ਨਹੀਂ ਵਾਹੇ ਨੇ, ਸਿੱਧੇ ਲੌਕੀ ਲੈ ਜਾਣਾ, ਲੌਕਿਆਂ ਦਾ ਫਿਰ ਚਲੋ ਦਿਨ ਇੱਥੇ ਤਾਂ।
ਠੀਕ ਹੈ ਜੀ ਬਾਪੂ ਜੀ, ਠੀਕ ਹੈ ਜੀ। ਹਾਂਜੀ ਸਾਥੀਓ, ਆਪਣੇ ਨਾਲ ਇੱਕ ਬਜ਼ੁਰਗ ਬੈਠੇ ਸੀ, ਉਹ ਤਾਂ ਚਲੋ ਹੁਣ ਉਤਰ ਗਏ ਨੇ। ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਇਹ ਕੱਦੂ ਵਾਲੇ ਤੋਂ ਅਗਲੇ ਪਾਸੇ ਲੋਕਾ ਆਉਣਾ ਤੇ ਲੋਕੇ ਤੋਂ ਫਿਰ ਜਿਹੜਾ ਅਗਲਾ ਪਿੰਡ ਉਹ ਹੈਗਾ ਆ ਠੱਠਾ ਸਾਹਿਬ ਹੀ। ਲੋਕਾ ਥੋੜ੍ਹਾ ਹੀ ਰਹਿ ਗਿਆ ਹੋਏਗਾ। ਸਾਹਮਣੇ ਸਾਈਨ ਬੋਰਡ ਲੱਗਾ, ਉਹਦੇ ਉੱਪਰ ਵੇਖਦੇ ਆ ਕਿ ਕਿੰਨਾ ਕੁ ਰਹਿ ਗਿਆ ਗਾੜੀ ਹੋਰ। ਲੋਕਾ ਤਿੰਨ ਕਿਲੋਮੀਟਰ ਸਾਰਾ ਰਹਿ ਗਿਆ ਆ। ਲਓ ਜਿੱਧਰ ਕਿਸਾਨਾਂ ਨੇ ਚਾੜਤੀਆਂ ਵੇਲਾਂ ਕਰੇਲਿਆਂ ਦੀਆਂ। ਜੇ ਤਿੰਨ ਕਿਲੋਮੀਟਰ ਉਹ ਰਹਿ ਗਿਆ ਤੇ ਜੇ ਤਿੰਨ ਕਿਲੋਮੀਟਰ ਉਹ ਰਹਿ ਗਿਆ, ਇਹਦਾ ਮਤਲਬ ਫਿਰ ਗੁਰਦੁਆਰਾ ਸਾਹਿਬ ਵੀ ਥੋੜ੍ਹਾ ਹੀ ਰਹਿ ਗਿਆ। ਕਿ ਦੋ ਦੋ ਤਿੰਨ ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਹੋਏਗਾ, ਤੇ ਬਹੁਤਾ ਜ਼ਿਆਦਾ ਨਹੀਂ ਉਹਦਾ ਪੈਂਡਾ ਹੈਗਾ। ਬਸ ਇੱਕ ਗੱਲ ਹੈ ਕਿ ਜੇ ਤੁਸੀਂ ਇੱਧਰ ਆਉਂਦੇ ਜੇ ਤੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਆਪਣੇ ਧਾਰਮਿਕ ਸਥਾਨ ਤੇ, ਜਿਹਨਾਂ ਜਿਹੜੇ ਵੀ ਕੋਈ ਇਤਿਹਾਸਿਕ ਸਥਾਨ ਹੁੰਦਾ ਹੈ ਉਹਨਾਂ ਦੇ। ਇੱਧਰ ਆ ਲੇਬਰ ਲੱਗੀ ਹੋਈ ਹੈ ਜੀ ਆਲੂ ਸੁੱਟਣ ਦੀ।
ਸੋ ਸਾਥੀ, ਆਪਾਂ ਟੀ ਪੁਆਇੰਟ ਤੋਂ ਖੱਬੇ ਹੱਥ ਹੋ ਗਏ ਆ ਤੇ ਖੱਬੇ ਹੱਥ ਜਾਣ ਤੋਂ ਬਾਅਦ ਆਪਾਂ ਸਿੱਧੇ ਹੁਣ ਜਾਣਾ ਆ, ਅਗਲੇ ਪਾਸੇ ਆ ਜਾਣਾ ਠੱਠਾ ਕਿਸ਼ਨ ਸਿੰਘ। ਮੇਰੇ ਖਿਆਲ ਉੱਥੇ ਹੀ ਗੁਰਦੁਆਰਾ ਸਾਹਿਬ ਹੋਏਗਾ। ਅੱਗੇ ਫਿਰ ਇੱਥੇ ਆ ਕੇ ਇੱਕ ਚੌਂਕ ਬਣ ਡਿਆ ਤੇ ਮੈਨੂੰ ਲੱਗਦਾ ਚੌਂਕ ਤੋਂ ਆਪਾਂ ਫੇਰ ਖੱਬੇ ਹੱਥ ਹੀ ਹੋਣਾ ਪੈਣਾ ਆਪਾਂ ਨੂੰ। ਮੇਨ ਰੋਡ ਕਿਉਂ ਖੱਬੇ ਹੱਥ ਹੀ ਜਾਣ ਡਈ ਆ, ਵੈਸੇ ਤੇ ਚਾਰ ਚੁਫੇਰੇ ਸੜਕਾਂ ਨਿਕਲਦੀਆਂ, ਪਰ ਇੱਧਰ ਸਾਹਮਣੇ ਹੋਏਗਾ ਜੀ। ਅਜੇ ਤੱਕ ਤੇ ਆਪਾਂ ਗੂਗਲ ਮੈਪ ਦੇ ਸਹਾਰੇ ਜਾਣ ਡੇ ਆ, ਪਰ ਮੇਰੇ ਖਿਆਲ ਵਿੱਚ ਆਪਾਂ ਨੂੰ ਸਾਹਮਣੇ ਪਿੰਡ ਤੋਂ ਜਾ ਕੇ ਇੱਕ ਵਾਰੀ ਪੁੱਛ ਲੈਣਾ ਚਾਹੀਦਾ ਵਾ ਗੁਰਦੁਆਰਾ ਸਾਹਿਬ ਦਾ ਐਡਰੈਸ। ਇਹ ਨਾ ਹੋਵੇ ਕਿ ਸਾਰੀ ਦਿਹਾੜੀ ਆਪਾਂ ਇੱਥੇ ਹੀ ਘੁੰਮਦੇ ਰਹੀਏ ਤੇ ਰਾਤ ਆਪਾਂ ਨੂੰ ਇੱਥੇ ਕਿਤੇ ਰੁਕਣਾ ਪੈ ਜੇ। ਸੋ ਇਸ ਕਰਕੇ ਲਾਗੋਂ ਕਿਸੇ ਨਾ ਕਿਸੇ ਦੇ ਕੋਲੋਂ ਪੁੱਛ ਲੈਂਦੇ ਆ। ਵੈਸੇ ਗੂਗਲ ਮੈਪ ਤੇ ਦੱਸਣ ਡਿਆ, ਗੂਗਲ ਮੈਪ ਦੇ ਹਿਸਾਬ ਦੇ ਨਾਲ ਤੇ ਰਾਹ ਇਹੀ ਹੈਗਾ ਆ, ਪਰ ਫੇਰ ਵੀ ਚਲੋ ਇੱਕ ਵਾਰੀ ਕਿਸੇ ਨੂੰ ਪੁੱਛ ਲਾਂਗੇ ਜੇ ਆਪਾਂ ਨੂੰ ਕੋਈ ਰਾਹ ਦੇ ਵਿੱਚ। ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ, ਪਾਤਸ਼ਾਹੀ ਛੇਵੀਂ, ਦੋ ਨਿਸ਼ਾਨ ਸਾਹਿਬ ਝੂਲ ਰਹੇ ਆ। ਹੁਣ ਤੁਹਾਨੂੰ ਮੈਂ ਦਿਖਾਉਂਦਾ ਉਧਰ ਸਾਹਮਣੇ, ਜੇ ਤੁਹਾਨੂੰ ਦਿਖ ਰਿਹਾ ਤੇ ਨੰਗੀਆਂ ਅੱਖਾਂ ਨਾਲ ਤੇ ਬਿਲਕੁਲ ਸਾਫ਼ ਦਿਸਦਾ ਹੈ, ਕੈਮਰੇ ਦੀ ਅੱਖ ਦੇ ਵਿੱਚੋਂ ਪਤਾ ਨਹੀਂ ਦਿਸੇ ਕਿ ਨਾ ਦਿਸੇ। ਆ ਉਹ ਸਾਹਮਣੇ ਗੁਰਦੁਆਰਾ ਸਾਹਿਬ। ਸੋ ਸਾਥੀਓ, ਬਹੁਤੀ ਮੁਸ਼ਕਿਲ ਨਹੀਂ ਹੈਗੀ ਗੁਰਦੁਆਰਾ ਸਾਹਿਬ ਤੱਕ ਪਹੁੰਚਣ ਵਾਸਤੇ, ਬਿਲਕੁਲ ਸਿੱਧਾ ਹੀ ਰਸਤਾ ਹੈ ਇਹ। ਬੇਸ਼ੱਕ ਕਿਸੇ ਨੂੰ ਪੁੱਛੋ ਭਾਵੇਂ ਨਾ ਪੁੱਛੇ, ਸਿੱਧੀ ਜਿਹੜੀ ਉਹ ਰੋਡ ਆਉਂਦੀ ਪਈ ਹੈ, ਬਸ ਉਸੇ ਰੋਡ ਦੇ ਹਿਸਾਬ ਦੇ ਨਾਲ ਹੀ ਤੁਸੀਂ ਸਿੱਧਾ ਆ ਜਿਓ। ਬਸ ਫਾਈਨਲੀ ਆਪਾਂ ਨੂੰ ਮੈਨੂੰ ਲੱਗਦਾ ਪਹੁੰਚ ਹੀ ਗਏ ਹਾਂ ਗੁਰਦੁਆਰਾ ਸਾਹਿਬ। ਅੰਦਰ ਚੱਲਦੇ ਹਾਂ, ਚੱਲ ਕੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ। ਸੋ ਸਾਥੀਓ, ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਠੱਠਾ ਸਾਹਿਬ। ਅੰਦਰ ਚੱਲਦੇ ਹਾਂ ਤੇ ਚੱਲ ਕੇ ਕਰਦੇ ਹਾਂ ਦਰਸ਼ਨ। ਸਤਿਨਾਮ ਵਾਹਿਗੁਰੂ।
ਮੱਛੀਆਂ ਤੁਰੀਆਂ ਫਿਰਦੀਆਂ ਤਲਾਅ ਦੇ ਵਿੱਚ। ਇਹ ਸਾਹਮਣੇ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ, ਦਰਬਾਰ ਸਾਹਿਬ। ਅਜੇ ਵੀ ਕੰਮ ਚੱਲਣ ਡਿਆ, ਇੱਦਾਂ ਪਲਸਤਰ ਵਗੈਰਾ ਵੀ, ਨਵੀਂ ਇਮਾਰਤ ਬਣਦੀ ਪਈ ਆ। ਤੇ ਇਧਰੋਂ ਉਹ ਸਾਹਮਣੇ ਰਸਤਾ ਜਿਹੜਾ ਜਾਣ ਡਿਆ ਤੁਹਾਡਾ, ਇਹਦੇ ਨਾਲ ਨਾਲ ਪਰਲੀ ਸਾਈਡ ਤੇ ਉਧਰ ਹੈਗਾ ਜੀ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਇੱਥੇ ਮੱਸਿਆ ਕਾਫੀ ਭਾਰੀ ਲੱਗਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਚੁਗਿਰਦਾ ਕਾਫੀ ਸ਼ਾਂਤ ਆ, ਪਿੰਡ 'ਚ ਬਣੇ ਹੋਣ ਦੇ ਕਰਕੇ ਮਾਹੌਲ ਕਾਫੀ ਸ਼ਾਂਤ ਆ ਗੁਰਦੁਆਰਾ ਸਾਹਿਬ ਇੱਥੇ।
ਗੁਰਮਤਿ ਸੁਜਨ ਤਰੇ ਜੋ ਦਾਸਨ ਦਾਸ। ਜਨ ਨਾਨਕ ਨਾਮ ਧਿਆਇਆ, ਕਰਜੈ ਕੰਮ ਹਰਿ ਲਾਇਆ। ਮੇਰੇ ਰਾਮ ਤੋੜ ਬੰਧਨ ਮਾਇਆ, ਤ੍ਰੈ ਧਰਮ ਕੋ ਲਾਏ। ਨਿਤ ਰਕਮ ਹਉ ਹਰ ਨਾਨਕ ਆਪੇ ਕਰੇ ਹਰ ਅਰਥ ਸਭ ਮਾਇਆ। ਕਹਿ ਬੰਦੇ ਕੇ।
ਸੋ ਜੇ ਗੱਲ ਇਤਿਹਾਸ ਦੀ ਕਰ ਲਿੱਤੀ ਜਾਵੇ ਤਾਂ ਛੇਵੇਂ ਪਾਤਸ਼ਾਹ ਕਰੀ ਆਪਣੇ ਸਿੱਖਾਂ ਦੇ ਨਾਲ ਡਰੋਲੀ ਭਾਈ ਜਾ ਰਹੇ ਸਨ, ਤਾਂ ਰਸਤੇ ਵਿੱਚ ਉਹ ਇਸ ਅਸਥਾਨ ਤੇ ਰੁਕਦੇ ਹਨ ਅਤੇ ਨੇੜੇ ਹੀ ਕੁਝ ਚਰਵਾਹੇ ਪਸ਼ੂ ਚਾਰ ਰਹੇ ਹੁੰਦੇ ਹਨ ਅਤੇ ਗੁਰੂ ਸਾਹਿਬ ਜੀ ਆਪਣੇ ਸਿੱਖਾਂ ਨੂੰ ਕਹਿੰਦੇ ਹਨ ਕਿ ਜਾਓ ਦੁੱਧ ਦਾ ਪ੍ਰਬੰਧ ਕਰਕੇ ਲੈ ਕੇ ਆਓ ਇਹਨਾਂ ਕੋਲ। ਤਾਂ ਜਦੋਂ ਗੁਰਸਿੱਖ ਉਹਨਾਂ ਚਰਵਾਹਿਆਂ ਨੂੰ ਦੁੱਧ ਬਾਰੇ ਕਹਿੰਦੇ ਹਨ ਤਾਂ ਉਹ ਇੱਕ ਫੰਡਰ ਝੋਟੀ ਵੱਲ ਇਸ਼ਾਰਾ ਕਰਦੇ ਹਨ ਕਿ ਇਸ ਥੱਲਿਓਂ ਤੁਸੀਂ ਦੁੱਧ ਪ੍ਰਾਪਤ ਕਰ ਲਓ। ਗੁਰੂ ਜੀ ਦੀ ਕਿਰਪਾ ਸਦਕਾ ਉਸ ਫੰਡਰ ਝੋਟੀ ਤੋਂ ਹੀ ਸਿੱਖਾਂ ਨੇ ਦੁੱਧ ਪ੍ਰਾਪਤ ਕਰ ਲਿਆ। ਨਾਲੇ ਉਹਨਾਂ ਗੁਰੂ ਜੀ ਨੂੰ ਛਕਾਇਆ ਅਤੇ ਨਾਲੇ ਆਪ ਛਕਿਆ। ਜਦੋਂ ਇਸ ਗੱਲ ਦਾ ਪਤਾ ਉਹਨਾਂ ਚਰਵਾਹਿਆਂ ਨੂੰ ਲੱਗਾ ਤਾਂ ਉਹ ਗੁਰੂ ਜੀ ਦੇ ਚਰਨੀਂ ਪੈ ਗਏ ਅਤੇ ਆਪਣੀ ਹੋਈ ਭੁੱਲ ਦੀ ਮੁਆਫੀ ਮੰਗੀ। ਉਹਨਾਂ ਚਰਵਾਹਿਆਂ ਨੂੰ ਮਾਫ ਕਰਨ ਦੇ ਨਾਲ ਨਾਲ ਹੀ ਗੁਰੂ ਜੀ ਨੇ ਇਸ ਇਲਾਕੇ ਨੂੰ ਵਰ ਦਿੱਤਾ ਕਿ ਇੱਥੇ ਕਦੀ ਵੀ ਦੁੱਧ ਦੀ ਕਮੀ ਨਹੀਂ ਹੋਏਗੀ ਅਤੇ ਉਹਨਾਂ ਨਾਲ ਹੋਏ ਮਜ਼ਾਕ ਦੇ ਕਾਰਨ ਹੀ ਇਸ ਪਿੰਡ ਦਾ ਨਾਮ ਠੱਠਾ ਪੈ ਗਿਆ। ਇਹ ਸੀ ਇਸ ਗੁਰੂ ਘਰ ਦਾ ਇਤਿਹਾਸ ਅਤੇ ਇਸੇ ਸਥਾਨ ਦੇ ਨਾਲ ਇੱਕ ਹੋਰ ਘਟਨਾ ਵੀ ਜੁੜਦੀ ਹੈ। ਬਾਕੀ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਦੋਸਤਾਂ ਤੱਕ ਇਹ ਪਹੁੰਚ ਸਕੇ। ਤੇ ਹੁਣ ਆਓ ਕਰਦੇ ਹਾਂ ਦਰਸ਼ਨ ਇੱਕ ਹੋਰ ਸਥਾਨ ਦੇ।
ਸੋ ਸਾਥੀਓ, ਇਹ ਸੀ ਗੁਰਦੁਆਰਾ ਠੱਠਾ ਸਾਹਿਬ ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸੀਹਣੀ ਸਾਹਿਬ, ਜਿੱਥੇ ਕੀਤਾ ਸੀ ਛੇਵੇਂ ਪਾਤਸ਼ਾਹ ਨੇ ਸ਼ੇਰ ਦਾ ਸ਼ਿਕਾਰ। ਤੇ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਉਸ ਵੀ ਗੁਰਦੁਆਰਾ ਸਾਹਿਬ ਦੇ, ਤੇ ਨਾਲੇ ਜਾਣਦੇ ਹਾਂ ਉਸ ਦੇ ਇਤਿਹਾਸ ਦੇ ਬਾਰੇ। ਦੂਜਾ ਵੀ ਸਾਥੀਓ, ਗੱਲ ਇਦਾਂ ਵਾ ਕਿ ਜਦੋਂ ਆਪਾਂ ਵੀ ਇੱਧਰ ਦਰਸ਼ਨ ਕਰਨ ਵਾਸਤੇ ਆਉਣਾ ਨਾ, ਠੱਠਾ ਸਾਹਿਬ ਤੋਂ ਬਾਅਦ ਕਿਸੇ ਨੂੰ ਪੁੱਛ ਲਿਓ ਰਾਹ। ਜਿਹੜੇ ਮੇਰਾ ਭਰਾ ਕੋਈ ਆਇਆ ਨਹੀਂ ਨਾ ਪਹਿਲਾਂ ਇੱਧਰ ਦਰਸ਼ਨ ਕਰਨ ਵਾਸਤੇ, ਠੱਠਾ ਸਾਹਿਬ ਤੋਂ ਪੁੱਛ ਕੇ ਤੁਸੀਂ ਇੱਧਰ ਨੂੰ ਆਇਓ, ਕਿਉਂਕਿ ਥੋੜਾ ਜਿਹਾ ਨਾ ਲਿੰਕ ਰੋਡ ਜਿਹਾ ਨਿਕਲਦਾ ਇੱਥੋਂ। ਲਿੰਕ ਰੋਡ ਤੋਂ ਫਿਰ ਇੱਕ ਦੋ ਪਿੰਡ ਕ੍ਰਾਸ ਕਰਕੇ ਫਿਰ ਅਗਲੇ ਪਾਸੇ ਜਾਣਾ ਪੈਂਦਾ ਹੈ। ਵੈਸੇ ਮੈਂ ਤਾਂ ਪਿੱਛੋਂ ਪੁੱਛਿਆ, ਪਰ ਮੈਨੂੰ ਸਮਝ ਸਮਝ ਤਾਂ ਕੋਈ ਪੂਰੀ ਪ੍ਰੋਪਰ ਲੱਗੀ ਨਹੀਂ ਆ। ਹੁਣ ਅਗਲੇ ਪਾਸੇ ਮੈਂ ਜਾਂਦਾ, ਅੱਗੋਂ ਜਾ ਕੇ ਫਿਰ ਪੁੱਛਦਾ ਤੇ ਫਿਰ ਦੇਖਦੇ ਆ ਕਿ ਕਿੱਧਰ ਨੂੰ ਚੱਲਦੇ ਆ। ਕਹਿੰਦੇ ਆ ਕਿ ਇੱਥੋਂ ਚਾਰ ਪੰਜ ਕਿਲੋਮੀਟਰ ਹੈਗਾ ਸਾਰਾ। ਚਾਰ ਪੰਜ ਕਿਲੋਮੀਟਰ ਦਾ ਸਫ਼ਰ ਜਦੋਂ ਨਾ ਪਤਾ ਹੋਵੇ ਉਦੋਂ ਉਹ ਵੀ ਕਾਫੀ ਲੰਮਾ ਲੱਗਦਾ ਹੈ। ਤੇ ਚੱਲਦੇ ਚੱਲਦੇ ਮੈਂ ਕਿਹਾ ਚਲੋ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਹੀ ਕਰ ਲਈਏ। ਜਦੋਂ ਇਸ ਗੁਰਦੁਆਰਾ ਸਾਹਿਬ ਮਹਾਰਾਜ ਬੈਠੇ ਸੀ ਤੇ ਇੱਥੇ ਸੰਗਤਾਂ ਆ ਕੇ ਕਹਿੰਦੀਆਂ ਨੇ ਕਿ ਮਹਾਰਾਜ ਸਾਡੇ ਉੱਧਰ ਕਿ ਸਾਡੇ ਉੱਧਰ ਨਾ ਬੀੜ ਦੇ ਇਲਾਕਾ, ਬੀੜ ਜੰਗਲ ਨੂੰ ਕਹਿੰਦੇ ਕਿ ਜੰਗਲ ਦੇ ਇਲਾਕੇ ਦੇ ਵਿੱਚ ਨਾ ਉੱਧਰ ਥੋੜਾ ਜਿਹਾ ਮਤਲਬ ਉਸ ਤਰ੍ਹਾਂ ਉਹਨੂੰ ਬੀੜ ਦਾ ਇਲਾਕਾ ਤੇ ਉੱਧਰ ਨਾ ਸ਼ੇਰ ਸ਼ੇਰ ਨਹੀਂ ਪੈਂਦੇ ਆ, ਜਿਹੜੇ ਕਿ ਕਾਫੀ ਪਰੇਸ਼ਾਨ ਕਰਦੇ ਆ ਲੋਕਾਂ ਨੂੰ, ਲੋਕਾਂ ਦੀ ਜਾਨ ਮਾਲ ਦਾ ਕਾਫੀ ਨੁਕਸਾਨ ਕਰਦੇ ਆ, ਤੇ ਕਿਰਪਾ ਕਰੋ ਉਹਨਾਂ ਦਾ ਸੰਘਾਰ ਕਰੋ। ਤਾਂ ਮਹਾਰਾਜ ਐਂ ਕਹਿੰਦੇ, ਮਹਾਰਾਜ ਪੰਜ ਸਿੰਘ ਭੇਜਦੇ ਆ, ਜਿਨ੍ਹਾਂ ਵਿੱਚੋਂ ਦੋ ਸ਼ਹੀਦ ਹੋ ਜਾਂਦੇ ਆ ਤੇ ਬਾਕੀ ਤਿੰਨ ਵਾਪਸ ਆ ਜਾਂਦੇ ਆ। ਇਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਆਪ ਜਾਂਦੇ ਆ ਤੇ ਜਾ ਕੇ ਉਹ ਸ਼ੇਰ ਦਾ ਜਿਹੜਾ ਸ਼ਿਕਾਰ ਕਰਦੇ ਨੇ ਤੇ ਉਹ ਸ਼ੇਰ ਦਾ ਉਧਾਰ ਕਰਦੇ ਨੇ। ਅਤੇ ਉਹ ਜਿਹੜੀ ਸ਼ੇਰਨੀ ਹੁੰਦੀ ਹੈ ਉਹ ਇਹ ਇਲਾਕਾ ਛੱਡ ਜਾਂਦੀ ਹੈ। ਇਹ ਸੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਹਾਂਜੀ ਸਾਥੀਓ, ਰਾਹ ਦੇ ਵਿੱਚ ਇੱਕ ਅੰਕਲ ਨੂੰ ਫੇਰ ਪੁੱਛਿਆ ਸੀਗਾ ਤੇ ਉਹਨੇ ਆਪਾਂ ਨੂੰ ਪਾਤਾ ਜੀ ਇਹ ਕੱਚੇ ਰਾਹ ਤੇ, ਕਹਿੰਦਾ ਕਿ ਇੱਧਰ ਦੀ ਜਾਓ, ਵੀਡੀਓ ਸਟੇਬਲ ਨਹੀਂ ਬਣਦੀ ਪਈ, ਵੀਡੀਓ ਹਿਲਦੀ ਬਹੁਤ ਜ਼ਿਆਦੀ ਪਈ ਆ। ਬਾਕੀ ਉਹਨੇ ਕਿਹਾ ਕਿ ਤੁਸੀਂ ਇੱਧਰ ਦੀ ਚੱਲ ਜਾਓ, ਤੁਹਾਨੂੰ ਜਦੋਂ ਤੁਸੀਂ ਮੇਨ ਰੋਡ ਤੇ ਚੱਲ ਜਾਓਗੇ, ਉਹਨੇ ਸਾਹਮਣੇ ਜਿਹੜੀਆਂ ਫੈਕਟਰੀਆਂ ਦਿਖਣ ਡੀਆਂ, ਕਹਿੰਦੇ ਕਿ ਫੈਕਟਰੀਆਂ ਤੋਂ ਪਾਰ ਜਾਓਗੇ ਤੇ ਮੇਨ ਰੋਡ ਆ ਜਾਏਗਾ, ਤੇ ਮੇਨ ਰੋਡ ਦੇ ਉੱਤੋਂ ਤੁਸੀਂ ਦੇਖੋਗੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਮਤਲਬ ਇੱਥੋਂ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਜਿਹੜਾ ਉਹ ਦਿਸ ਜਾਏਗਾ। ਉਸ ਤੋਂ ਬਾਅਦ ਤੁਸੀਂ ਫਿਰ ਉੱਧਰ ਨੂੰ ਚਲੇ ਜਾਇਓ। ਹੁਣ ਵੇਖਦੇ ਹਾਂ ਅੱਗੇ ਜਾ ਕੇ, ਮੇਨ ਰੋਡ ਤੇ ਆ ਗਿਆ।
ਬਾਪੂ ਜਾਂਦੇ ਸੀ ਨਹਿਰ ਟੱਪ ਕੇ, ਤੇ ਨਹਿਰ ਤੇ ਆਪਾਂ ਲਈ ਆ ਮਿੱਤਰੋ ਟੱਪ। ਸੂਆ ਜਿਹਾ ਹੀ ਆ ਗੰਦਾ ਜਿਹਾ, ਨਹਿਰ ਕਾਹਦੀ ਆ। ਅਗਲੇ ਪਾਸੇ ਆਪਾਂ ਆ ਗਏ ਆ ਤੇ ਹੁਣ ਵੇਖੋ, ਇੱਥੇ ਬਹੁਤ ਘੱਟ ਜਿਹੜੇ ਸੱਜਣ ਮਿੱਤਰ ਆਏ ਹੋਣੇ ਆ, ਜਿਨ੍ਹਾਂ ਨੇ ਜਿਹੜੇ ਵੀ ਵੀਡੀਓ ਬਣਾਉਂਦੇ ਹੋਣਗੇ ਭਰਾ। ਇੱਥੇ ਕੋਈ ਨਹੀਂ ਹੈਗਾ ਬਾਈ। ਸਾਥੀਓ, ਰਾਹ ਤੇ ਆਪਾਂ ਨੂੰ ਅੰਕਲ ਨੇ ਵਧੀਆ ਪਾਇਆ ਸੀਗਾ, ਪੈਂਡਾ ਸ਼ਾਰਟ ਹੋ ਗਿਆ ਤੇ ਸਾਹਮਣੇ ਮੈਨੂੰ ਲੱਗਦਾ ਸੇਲਰਾਂ ਦੇ ਪਾਰਲੇ ਪਾਸੇ ਆਪਾਂ ਨੂੰ ਦੋ ਨਿਸ਼ਾਨ ਸਾਹਿਬ ਦਿਖ ਰਹੇ ਆ। ਹੁਣ ਚੱਲਦੇ ਆ ਆਪਾਂ ਤੇ ਚੱਲ ਕੇ ਕਰਦੇ ਆ ਦਰਸ਼ਨ, ਫਿਰ ਫਟਾਫਟ ਵਾਪਸ ਆਈਏ ਤੇ ਆਪਣਾ ਨਾਲ ਦਾ ਵੀ ਉਡੀਕਣ ਡਿਆ ਹੋਣਾ ਪਿੱਛੇ। ਇਹ ਜੋ ਸਾਹਮਣੇ ਰੁੱਖ ਜੇ ਨਜ਼ਰ ਆ ਰਹੇ, ਇਹਨਾਂ ਰੁੱਖਾਂ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਆ। ਕਾਫੀ ਤਗੜਾ ਗੁਰਦੁਆਰਾ ਸਾਹਿਬ ਮੈਨੂੰ ਲੱਗਦਾ ਬਣਿਆ ਵਾ। ਸਾਹਮਣੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਆ ਛੇਵੇਂ ਪਾਤਸ਼ਾਹ ਦੇ, ਮੀਰੀ ਪੀਰੀ ਦੇ ਮਾਲਕ ਦੇ। ਬਸ ਇੰਨੀ ਬੇਨਤੀ ਹੈ ਕਿ ਜਿਹੜਾ ਵੀ ਭਰਾ ਆਵੇ ਥੋੜਾ ਪੁੱਛ ਪਾਛ ਕੇ ਆਵੇ, ਜਿਹਨੇ ਦੂਰੋਂ ਆਉਣਾ। ਬਾਈ ਗੁਰਦੁਆਰਾ ਸਾਹਿਬ ਤੇ ਬਹੁਤ ਸੋਹਣਾ ਲੱਗ ਰਿਹਾ। ਉਹ ਸਾਹਮਣੇ ਮੋਟਰਸਾਈਕਲ ਲੱਗਾ ਤੇ ਆਪਾਂ ਵੀ ਮੋਟਰਸਾਈਕਲ ਉਹਦੇ ਲਾਗੇ ਲਾ ਦਿੰਦੇ ਹਾਂ, ਲਾਗੇ ਗੁਰਦੁਆਰਾ ਸਾਹਿਬ ਦੇ। ਇੱਥੇ ਠੀਕ ਹੈ ਲਾਗੇ।
ਇਹ ਜੀ ਸਾਹਮਣੇ ਗੁਰੂ ਘਰ ਦਾ ਦਰਬਾਰ ਸਾਹਿਬ। ਇਸ ਦਾ ਵੀ ਜੇ ਕੰਮ ਚੱਲ ਰਿਹਾ, ਇਸ ਦੇ ਅੰਦਰ ਅਜੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕੀਤਾ ਗਿਆ। ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ ਉਹ ਇਹਦੇ ਨਾਲ ਹੀ ਦੀਵਾਨ ਹਾਲ ਹੈ ਤੇ ਇੱਧਰ ਇਹ ਸਾਹਮਣੇ ਜਿਹੜਾ ਦੀਵਾਨ ਹਾਲ ਹੈ ਇਹਦੇ ਵਿੱਚ ਕੀਤਾ ਗਿਆ ਹੈ। ਸੋ ਇੱਥੇ ਬਾਬਾ ਜੀ ਦੱਸ ਰਹੇ ਸੀਗੇ ਜਿਹੜਾ ਹੈ ਦਰਬਾਰ ਸਾਹਿਬ ਆ ਗੁਰੂ ਘਰ ਦਾ, ਇਹਦੇ ਵਿੱਚ ਉਹ ਸ਼ੇਰ ਤੇ ਸ਼ੇਰਨੀ ਦੀ ਕਿਸੇ ਵੇਲੇ ਸੁਰੰਗ ਮੌਜੂਦ ਸੀ, ਜੋ ਬਾਅਦ ਵਿੱਚ ਇਹਨੂੰ ਰੈਨੋਵੇਟ ਕਰਨ ਦੇ ਕਰਕੇ ਉਹਨੂੰ ਪੂਰ ਦਿੱਤਾ ਗਿਆ। ਇਹ ਕਰੋ ਦਰਸ਼ਨ ਤੁਸੀਂ ਇਸ ਗੁਰੂ ਘਰ ਦੇ ਵੀ।
ਸੋ ਸਾਥੀਓ, ਇਹ ਹੈ ਜੀ ਗੁਰਦੁਆਰਾ ਸ਼ੀਹਣੀ ਸਾਹਿਬ। ਇਸੇ ਸਥਾਨ ਤੇ ਕੀਤਾ ਸੀ ਛੇਵੇਂ ਪਾਤਸ਼ਾਹ ਨੇ ਸ਼ੇਰ ਅਤੇ ਸ਼ੇਰਨੀ ਦਾ ਸ਼ਿਕਾਰ। ਅਕਸਰ ਅਸੀਂ ਫੋਟੋਆਂ ਦੇ ਉੱਤੇ ਕਈ ਵਾਰੀ ਵੇਖਿਆ ਹੈਗਾ ਕਿ ਮਹਾਰਾਜ ਨੇ ਢਾਲ ਦੇ ਉੱਪਰ ਇੱਕ ਸ਼ੇਰ ਦਾ ਸ਼ਿਕਾਰ ਕਰ ਰਿਹਾ ਛੇਵੇਂ ਪਾਤਸ਼ਾਹ। ਉਹ ਇਹੀ ਸਥਾਨ ਹੈ। ਬਹੁਤ ਸਾਰੀ ਸੰਗਤ ਨੂੰ ਇਸ ਸਥਾਨ ਦੇ ਬਾਰੇ ਪਤਾ ਹੀ ਨਹੀਂ ਹੈਗਾ ਕਿ ਇਹ ਸਥਾਨ ਕਿੱਥੇ ਹੈ ਜੀ। ਇਹ ਜਿਹੜਾ ਸਥਾਨ ਆ, ਇਹ ਸਥਾਨ ਮੇਹਰ ਸਿੰਘ ਵਾਲਾ ਤੇ ਕੱਚਰ ਭਾਨ ਦੇ ਵਿਚਕਾਰ ਸੈਂਟਰ 'ਚ ਜੀ ਪੈਂਦਾ ਹੈ। ਜਿਹੜੀ ਜੀਰੇ ਤੋਂ ਫਿਰੋਜ਼ਪੁਰ ਜਾਂਦੀ ਸੜਕ ਹੈ, ਉਹ ਉਹ ਸੜਕ ਤੇ ਇਹ ਪੈਂਦਾ ਹੈ। ਸਾਥੀਓ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਹੁਣ ਕਰਦੇ ਹਾਂ ਵੀਡੀਓ the and. ਧੰਨਵਾਦ ਸਾਥੀਓ।